और हमारे पास पैसे नहीं है किसी भी पार्टी को देने के लिए, पर हम रिजल्ट्स दे देंगे आपको। पंजाब को हम गोल्डन स्टेट बना देंगे बस।
ਜੇ ਨਵਜੋਤ ਸਿੰਘ ਸਿੱਧੂ ਹੋਰੀ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ, ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ?
हमसे किसी ने नहीं की, पर सीएम वही बनता है जो 500 करोड़ का अटैची देता है।
ਪੰਜਾਬ ਕਾਂਗਰਸ ਦੇ ਸਾਬਕਾ ਉਪ ਪ੍ਰਧਾਨ ਰਹੇ ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਦੇ 500 ਕਰੋੜ ਵਾਲੇ ਬਿਆਨ ਤੋਂ ਬਾਅਦ ਪੰਜਾਬ ਦੀ ਸਿਆਸਤ ਕਾਫੀ ਭਖ ਚੁੱਕੀ ਹੈ। ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਮੀਡੀਆ ਇੰਚਾਰਜ ਅਤੇ ਜਨਰਲ ਸਕੱਤਰ ਬਲਤੇਜ ਪੰਨੂ ਨੇ ਕਾਂਗਰਸ ਤੇ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਕਿ ਕਾਂਗਰਸ ਪਾਰਟੀ 5-6 ਜਣਿਆਂ ਨੂੰ ਸੀਐਮ ਚਿਹਰਾ ਐਲਾਨ ਕੇ 2500 3000 ਕਰੋੜ ਰੁਪਏ ਲੈ ਕੇ ਚੁਣਾਵ ਲੜੇਗੀ। ਉਹਨਾਂ ਨੇ ਨਵਜੋਤ ਸਿੱਧੂ ਦੇ ਉੱਤੇ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਕਿ ਜੇ ਉਹਨਾਂ ਕੋਲ ਕੋਈ ਇਹੋ ਜਿਹਾ ਫਾਰਮੂਲਾ ਹੈ ਜੋ ਪੰਜਾਬ ਨੂੰ ਗੋਲਡਨ ਪੀਰੀਅਡ ਵਿੱਚ ਲਿਜਾ ਸਕਦਾ ਹੈ, ਤਾਂ ਉਸ ਫਾਰਮੂਲੇ ਨੂੰ ਹੁਣ ਤੱਕ ਲੁਕਾਇਆ ਕਿਉਂ ਹੋਇਆ ਹੈ? ਪੰਜਾਬ ਪ੍ਰਧਾਨ ਉਪ ਸੁਨੀਲ ਜਾਖੜ ਨੇ ਨਵਜੋਤ ਸਿੰਘ ਸਿੱਧੂ ਦੇ ਬਿਆਨ ਤੇ ਬਾਅਦ ਵੱਡਾ ਖੁਲਾਸਾ ਕਰਦੇ ਹੋਏ ਕਿਹਾ ਕਿ ਕਾਂਗਰਸੀ ਉਹਨਾਂ ਨੂੰ ਦਾਅਵੇਦਾਰ ਦੇ ਸੰਬੰਧੀ ਨੇ ਕਿਹਾ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਦੀ ਕੁਰਸੀ 350 ਕਰੋੜ ਰੁਪਏ ਵਿੱਚ ਮਿਲੀ।
ਕੱਲ ਮੈਡਮ ਨਵਜੋਤ ਕੌਰ ਸਿੱਧੂ ਹੋਰੀ ਪੰਜਾਬ ਦੇ ਰਾਜਪਾਲ ਨੂੰ ਮਿਲ ਕੇ ਜਦੋਂ ਬਾਹਰ ਆਏ ਤਾਂ ਉਹਨਾਂ ਨੇ ਬੜੇ ਕੁਝ ਅਹਿਮ ਖੁਲਾਸੇ ਕੀਤੇ ਨੇ, ਜਿਹੜੇ ਕਿ ਕਾਂਗਰਸ ਦੇ ਬਾਰੇ ਨੇ ਤੇ ਪੰਜਾਬ ਕਾਂਗਰਸ ਦੇ ਬਾਰੇ ਦੇ ਖਾਸ ਤੌਰ ਤੇ ਨੇ। ਮੈਡਮ ਨਵਜੋਤ ਕੌਰ ਸਿੱਧੂ ਹੋਰੀ, ਇਹਦੇ ਦੋ ਪੱਖ ਨੇ ਸਾਰੇ ਦੇ ਗੱਲਬਾਤ ਦੇ। ਪਹਿਲਾਂ ਤਾਂ ਉਹ ਇਹ ਕਹਿੰਦੇ ਕਿ ਨਵਜੋਤ ਸਿੰਘ ਸਿੱਧੂ ਹੋਰੀ ਪੰਜਾਬ ਦੀ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਗੇ, ਪਰ ਸ਼ਰਤ ਹੈ, ਸ਼ਰਤ ਇਹ ਹੈ ਕਿ ਉਹਨਾਂ ਨੂੰ ਪਹਿਲਾਂ ਸੀਐਮ ਦਾ ਚਿਹਰਾ ਐਲਾਨ ਕੀਤਾ ਜਾਵੇ, ਫਿਰ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋਣਗੇ। ਦੂਸਰਾ, ਉਹ ਇਹ ਕਹਿੰਦੇ ਨੇ ਕਿ ਸਾਡੇ ਕੋਲੇ 500 ਕਰੋੜ ਰੁਪਈਆ ਹੈ ਨਹੀਂਗਾ ਦੇਣ ਲਈ। ਇਹਦਾ ਭਾਵ ਇਹ ਹੈ ਕਿ ਕਾਂਗਰਸ ਦੇ ਵਿੱਚ ਜੇ ਕਿਸੇ ਨੇ ਸੀਐਮ ਦਾ ਚਿਹਰਾ ਬਣਨਾ ਜਾਂ ਸੀਐਮ ਬਣਨਾ ਤੇ ਉਹਨੂੰ ਕੀ 500 ਕਰੋੜ ਰੁਪਈਆ ਚਾਹੀਦਾ? ਉਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਜੀ ਉਹ ਕਾਂਗਰਸ ਦੇ ਉੱਤੇ ਲਾਏ ਨੇ, ਹਾਲਾਂਕਿ ਉਹ ਕਾਂਗਰਸ ਦਾ ਪਾਰਟ ਨੇ, ਐਮਐਲਏ ਰਹੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰੀ, ਚੀਫ ਪਾਰਲੀਮਾਨੀ ਸੈਕਟਰੀ ਰਹੇ ਨੇ ਨਵਜੋਤ ਕੌਰ ਸਿੱਧੂ ਹੋਰੀ। ਇਹ ਨਹੀਂ ਹੈ ਕਿ ਉਹਨਾਂ ਨੂੰ ਸਿਆਸਤ ਦਾ ਪਤਾ ਨਹੀਂ। ਨਵਜੋਤ ਸਿੰਘ ਸਿੱਧੂ ਹੋਰੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਹੇ ਨੇ, ਨਵਜੋਤ ਸਿੰਘ ਸਿੱਧੂ ਹੋਰੀ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਐਮਐਲਏ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ। ਸਵਾਲ ਇਹ ਹੈ ਕਿ ਜਦੋਂ ਉਹ ਪ੍ਰਧਾਨ ਪਹਿਲਾਂ ਬਣੇ ਸਨ ਤਾਂ ਕੀ ਉਹ ਕੋਈ 500 ਕਰੋੜ ਰੁਪਈਆ ਦੇ ਕੇ ਬਣੇ ਸੀ?
ਜਾਂ 500 ਤੋਂ ਕੋਈ ਘੱਟ ਡੀਲ ਹੋਈ ਸੀ, ਕਿਹਦੇ ਤਹਿਤ ਉਹ ਪਹਿਲਾਂ ਪ੍ਰਧਾਨ ਬਣੇ ਸੀ? ਤੇ ਮੰਨ ਕੇ ਉਪ ਮੁੱਖ ਮੰਤਰੀ ਕਾਂਗਰਸ ਦੇ ਵਿੱਚ ਕਿੰਨੇ 100 ਕਰੋੜ ਦੇ ਵਿੱਚ ਲੱਗਦਾ, ਗ੍ਰਹਿ ਮੰਤਰੀ ਕਿੰਨੇ 100 ਕਰੋੜ ਦੇ ਵਿੱਚ ਲੱਗਦਾ, ਜਾਂ ਫਿਰ ਜਿਹੜੇ ਬਾਕੀ ਮਹਿਕਮੇ ਨੇ ਜਿੰਨੇ ਵੀ, ਉਹਨਾਂ ਦੇ ਤਹਿਤ ਕਿੰਨੇ ਕਿੰਨੇ ਕਰੋੜ ਰੁਪਏ ਜਿਹੜੇ ਆ ਉਹ ਕਾਂਗਰਸ ਨੂੰ ਦੇਣੇ ਪੈਂਦੇ ਨੇ। ਇਸ ਵੇਲੇ ਜਿਵੇਂ ਚੱਲ ਰਿਹਾ ਕਿ 6 ਦੇ ਕਰੀਬ ਪਹਿਲਾਂ ਸੀਐਮ ਇਨ ਵੇਟਿੰਗ ਨੇ। ਜੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੀ ਗੱਲ ਮੰਨੀਏ ਤਾਂ 5-500 ਕਰੋੜ ਵਾਲੀ ਗੱਲ ਦੇ ਉੱਤੇ ਪੰਜੂ ਛੀਕਾ 30 ਤੋਂ ਇੰਨਾ ਤਾਂ ਪੈਸਾ ਜਿਹੜਾ ਆਇਆ, ਹੁਣ ਸੱਤਵਾਂ ਜਿਹੜਾ ਨਾਮ ਉਹ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਤੁਸੀਂ ਕਹਿ ਲਓ ਕਿ ਮੈਡਮ ਹੋਰਾਂ ਨੇ ਪੁੱਟ ਅਪ ਕਰ ਦਿੱਤਾ, ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਸਾਡੇ ਕੋਲੇ ਟੈਚੀ ਨਹੀਂ ਹੈਗੇ 500 ਕਰੋੜ ਰੁਪਏ ਵਾਲੇ। ਉਹ ਟੈਚੀ ਕਿਹਨੂੰ ਦਿੱਤੇ ਜਾਂਦੇ ਆ 500 ਕਰੋੜ ਦੇ? ਅਸੀਂ ਇਹ ਸਵਾਲ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਤੋਂ ਤੇ ਉਹਨਾਂ ਦੇ ਨੈਸ਼ਨਲ ਆਗੂ ਖੜਗੇ ਸਾਹਿਬ ਤੇ ਰਾਹੁਲ ਗਾਂਧੀ ਹੋਰਾਂ ਤੋਂ ਕਰਨਾ ਚਾਹੁੰਦੇ ਆ ਕਿ ਕੀ ਉਹ ਪੈਸੇ ਉਹਨਾਂ ਕੋਲੇ ਪਹੁੰਚਦੇ ਨੇ? ਕਾਂਗਰਸ ਦੇ ਵਿੱਚ ਕੀ ਬੋਲੀ ਲਾਈ ਜਾਂਦੀ ਆ ਅਹੁਦਿਆਂ ਦੀ ਕਿ ਸੀਐਮ ਫੇਸ ਦੇ ਵਾਸਤੇ 500 ਕਰੋੜ ਹੈ, ਸੀਐਮ ਬਣਨ ਦੇ ਵਾਸਤੇ ਬਾਅਦ ਦੇ ਵਿੱਚ ਹੋਰ ਨੇ, ਡਿਪਟੀ ਸੀਐਮ ਦੇ ਵਾਸਤੇ ਕਿੰਨੇ ਨੇ, ਮੰਤਰਾਲੇ ਦੇ ਵਾਸਤੇ ਕਿੰਨੇ ਨੇ? ਇੱਕ ਤਾਂ ਪੱਖ ਇਹ ਹੈ। ਦੂਸਰਾ ਪੱਖ ਮੈਡਮ ਨਵਜੋਤ ਕੌਰ ਸਿੱਧੂ ਹੋਣਾਂ ਦੇ ਅਨੁਸਾਰ ਕਿ ਜੇ ਤਾਂ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਐਲਾਨ ਦਿੱਤਾ ਜਾਂਦਾ ਸੀਐਮ ਦਾ ਫੇਸ, ਫਿਰ ਤਾਂ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਸਰਗਰਮ ਹੋ ਜਾਣਗੇ, ਫਿਰ ਪੰਜਾਬ ਦੇ ਗੋਲਡਨ ਡੇਜ਼ ਉਹ ਲੈ ਆਉਣਗੇ। ਜੇ ਉਹਨਾਂ ਨੂੰ ਸੀਐਮ ਫੇਸ ਨਹੀਂ ਐਲਾਨ ਕਰਦੇ ਤੇ ਫਿਰ ਪੰਜਾਬ ਚਾਹੇ ਰੁਲਦਾ ਰਹੇ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਫਿਰ ਉਹ ਕਹਿੰਦੇ ਉਹ ਪੈਸੇ ਆਪਣੇ ਬਹੁਤ ਵਧੀਆ ਕਮਾ ਰਹੇ ਨੇ ਸ਼ੋਜ਼ ਦੇ ਵਿੱਚੋਂ, ਟੀਵੀ ਸ਼ੋਜ਼ ਦੇ ਵਿੱਚੋਂ। ਤੁਸੀਂ ਦੇਖੋ, ਦਾਅਵਾ ਇਹ ਕੀਤਾ ਜਾਂਦਾ ਕਿ ਪੰਜਾਬੀ ਨੇ, ਉਹ ਪੰਜਾਬੀਅਤ ਦੇ ਵਾਸਤੇ ਲੜ ਰਹੇ ਨੇ, ਪੰਜਾਬ ਵਾਸਤੇ ਲੜ ਰਹੇ ਨੇ, ਪਰ ਨਾਲ ਦੀ ਨਾਲ ਸ਼ਰਤਾਂ ਦੇ ਤਹਿਤ ਲੜ ਰਹੇ ਨੇ ਕਿ ਪਹਿਲਾਂ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੀਐਮ ਫੇਸ ਐਲਾਨੇ, ਫਿਰ ਉਹ ਪੰਜਾਬ ਦੇ ਗੋਲਡਨ ਡੇਜ਼ ਦੇ ਬਾਰੇ ਦੇ ਵਿੱਚ ਸੋਚਣਗੇ। ਜੇ ਨਵਜੋਤ ਸਿੰਘ ਸਿੱਧੂ ਹੋਰੀ ਆਪਣੀ ਜੇਬ ਦੇ ਵਿੱਚ ਕੋਈ ਫਾਰਮੂਲਾ ਲੈ ਕੇ ਘੁੰਮਦੇ ਨੇ ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ, ਤਾਂ ਫਿਰ ਉਹਨਾਂ ਨੇ ਅੱਜ ਤੱਕ ਪੰਜਾਬ ਕਾਂਗਰਸ ਨੂੰ ਕਿਉਂ ਨਹੀਂ ਦਿੱਤਾ? ਜਦੋਂ ਉਹ ਮੰਤਰੀ ਸਨ, ਕੈਬਨਿਟ ਮੰਤਰੀ ਸਨ, ਤੇ ਇਹ ਫਾਰਮੂਲਾ ਉਹਨਾਂ ਨੇ ਉਦੋਂ ਕਿਉਂ ਨਹੀਂ ਦਿੱਤਾ? ਜਦੋਂ ਉਹ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਦੋਂ ਉਹਨਾਂ ਨੇ ਇਹ ਫਾਰਮੂਲਾ ਜਿਹੜਾ ਉਹ ਕਿਉਂ ਨਹੀਂ ਦਿੱਤਾ? ਇਹ ਫਾਰਮੂਲਾ ਉਹ ਜੇਬ ਦੇ ਵਿੱਚ ਇੰਨੇ ਸਾਲਾਂ ਤੋਂ ਲੈ ਕੇ ਕਿਉਂ ਘੁੰਮ ਰਹੇ ਨੇ ਜਿਹੜਾ ਕਿ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਜਿਹੜਾ ਉਹ ਲਿਆ ਸਕਦਾ? ਇਹ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਉੱਤੇ ਸਵਾਲ ਨੇ, ਮੈਡਮ ਨਵਜੋਤ ਕੌਰ ਸਿੱਧੂ ਹੋਰਾਂ ਦੇ ਅਨੁਸਾਰ ਜਿਹੜੀਆਂ ਗੱਲਾਂ ਉਹਨਾਂ ਨੇ ਕੱਲ ਕੀਤੀਆਂ ਨੇ। ਪਰ ਇਹਦੇ ਵਿੱਚ ਸਭ ਤੋਂ ਗੰਭੀਰ ਗੱਲ ਪੰਜਾਬ ਵਾਸੀਆਂ ਦੇ ਮੂਹਰੇ ਜਿਹੜੀ ਮੈਂ ਇਹ ਰੱਖਣਾ ਚਾਹੁੰਦਾ ਕਿ ਕੀ ਕਾਂਗਰਸ ਦੇ ਵਿੱਚ ਸੀਐਮ ਫੇਸ 500 ਕਰੋੜ ਰੁਪਏ ਦੇ ਵਿੱਚ ਵਿਕਦਾ?
ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਕਿ ਇਸ ਵੇਲੇ ਦਾਅਵਾ ਕਰ ਰਹੀ ਹੈ ਕਿ ਅਗਲੀ ਸਰਕਾਰ ਉਹਨਾਂ ਨੇ ਬਣਾਉਣੀ ਹੈ, ਹਾਲਾਂਕਿ ਸੀਐਮ ਦੇ ਕਈ ਫੇਸ ਨੇ, ਕਿ ਉਹਨਾਂ ਜਿਹੜੇ ਸੀਐਮ ਦੇ ਫੇਸ ਨੇ ਉਹਨਾਂ ਨੇ 5-500 ਕਰੋੜ ਰੁਪਈਆ ਦਿੱਤਾ? ਉਹਨਾਂ ਨੇ ਕੋਈ ਟੈਚੀ ਦਿੱਤਾ ਜਿਹਦਾ ਜ਼ਿਕਰ ਨਵਜੋਤ ਕੌਰ ਸਿੱਧੂ ਹੋਰਾਂ ਨੇ ਕੀਤਾ ਕੱਲ? ਜੇ ਉਹਨਾਂ ਨੇ ਦਿੱਤਾ ਤਾਂ ਉਹ ਕਿਹਨੂੰ ਦਿੱਤਾ? ਕੀ ਉਹ ਹਾਈ ਕਮਾਂਡ ਨੂੰ ਦੇ ਕੇ ਆਏ ਨੇ ਜਾਂ ਇੱਥੇ ਕਿਸੇ ਨੂੰ ਜਿਹੜਾ ਉਹ ਦਿੱਤਾ? ਇਹ ਬੇਹੱਦ ਗੰਭੀਰ ਇਸ਼ੂ ਹੈ ਪੰਜਾਬੀਆਂ ਦੇ ਵਾਸਤੇ। ਜੇ ਕੋਈ ਸੀਐਮ ਫੇਸ 500 ਕਰੋੜ ਰੁਪਈਆ ਦੇ ਕੇ ਕਾਂਗਰਸ ਦੇ ਵਿੱਚ ਬਣੂਗਾ ਜਾਂ ਬਣਿਆ, ਜੇ ਉਹਨਾਂ ਦੇ ਅਨੁਸਾਰ, ਉਹਨਾਂ ਨੇ ਕਿਹਾ ਕਿ ਬਣ ਤਾਂ ਅਸੀਂ ਵੀ ਸਕਦੇ ਸੀ, ਪਰ ਸਾਡੇ ਕੋਲੇ 500 ਕਰੋੜ ਰੁਪਈਏ ਵਾਲਾ ਟੈਚੀ ਨਹੀਂਗਾ। ਮੇਰਾ ਸਵਾਲ ਪੰਜਾਬ ਕਾਂਗਰਸ ਨੂੰ ਹੈ ਕਿ ਕੀ ਜੇ ਉਹਨੇ ਜਿਹੜੀ 27 ਵਾਲੀ ਚੋਣ ਲੜਨੀ ਹੈ, ਉਹਦੇ ਵਿੱਚ ਉਹਨੇ ਇਸ ਤਰੀਕੇ ਨਾਲ ਲੜਨੀ ਹੈ ਕਿ 6-7 ਸੀਐਮ ਫੇਸ ਜਿਹੜੇ ਆ ਉਹ ਤੁਰੇ ਫਿਰਨ, 5-500 ਕਰੋੜ ਰੁਪਈਆ ਇੱਕ ਇੱਕ ਕੋਲੋਂ ਲੈ ਲਓ ਤੇ ਉਹਦੇ ਨਾਲ ਚੋਣਾਂ ਲੜਨੀਆਂ ਨੇ, ਜੇ ਨਵਜੋਤ ਕੌਰ ਸਿੱਧੂ ਹੋਰਾਂ ਦੀ ਜਿਹੜੀ ਉਹ ਮੰਨੀਏ ਇੱਕ। ਤੇ ਦੂਸਰਾ, ਇਹ ਇਹਨਾਂ ਦੀ ਗੰਭੀਰਤਾ ਜਿਹੜੀ ਹੈ ਉਹਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਜਾਂ ਤਾਂ ਸਾਨੂੰ ਫੇਸ ਐਲਾਨ ਦਿਓ, ਨਹੀਂ ਤਾਂ ਫਿਰ ਅਸੀਂ ਪੈਸੇ ਤਾਂ ਕਮਾ ਹੀ ਰਹੇ ਹਾਂ, ਫਿਰ ਤੁਸੀਂ ਕਮਾਈ ਜਿਹੜੀ ਉਹ ਕਰੀ ਚੱਲੋ। ਫਿਰ ਇਹ ਦਾਅਵਾ ਤਾਂ ਨਾ ਕਰੋ ਕਿ ਅਸੀਂ ਪੰਜਾਬ ਦੇ ਵਾਸਤੇ ਲੜ ਰਹੇ ਹਾਂ, ਅਸੀਂ ਪੰਜਾਬ ਨੂੰ ਗੋਲਡਨ ਡੇਜ਼ ਦੇ ਵਿੱਚ ਲੈ ਜਾਵਾਂਗੇ, ਪਰ ਉਹਦੇ ਵਾਸਤੇ ਪਹਿਲਾਂ ਸਾਡੀਆਂ ਸ਼ਰਤਾਂ ਨੇ। ਕੀ ਪੰਜਾਬ ਦੇ ਵਾਸਤੇ, ਪੰਜਾਬ ਦੀ ਸੇਵਾ, ਪੰਜਾਬ ਨੂੰ ਬਿਹਤਰ ਬਣਾਉਣ ਦੇ ਵਾਸਤੇ ਸ਼ਰਤਾਂ ਦੇ ਤਹਿਤ ਕੰਮ ਕੀਤਾ ਜਾਂਦਾ? ਮਾਨ ਸਾਹਿਬ ਜਿਹੜੇ ਸਾਡੇ ਇਸ ਵੇਲੇ ਮੁੱਖ ਮੰਤਰੀ ਨੇ, ਉਹ ਜਿਸ ਕਿਸਮ ਦਾ ਆਪਣਾ ਇੱਕ ਬਹੁਤ ਵੱਡਾ ਕਾਮੇਡੀਅਨ ਦਾ ਜਿਹੜਾ ਉਹਨਾਂ ਦਾ ਨਾਮ ਸੀ ਪੂਰੀ ਦੁਨੀਆ ਦੇ ਵਿੱਚ, ਲੱਖਾਂ ਰੁਪਏ ਰੋਜ਼ ਦੇ ਉਹ ਕਮਾਉਂਦੇ ਸੀ, ਉਹ ਛੱਡ ਕੇ ਇਸ ਖੇਤਰ ਦੇ ਵਿੱਚ ਆਏ। ਕੇਜਰੀਵਾਲ ਸਾਹਿਬ ਜਿਹੜੇ ਇਸ ਪਾਰਟੀ ਦੇ ਸੁਪਰੀਮੋ ਨੇ, ਉਹ ਆਈਆਰਐਸ ਆਫੀਸਰ ਸਨ, ਉਹ ਕਿੱਡੀ ਵੱਡੀ ਨੌਕਰੀ ਆਪਣੀ ਛੱਡ ਕੇ ਆਏ। ਮਨੀਸ਼ ਸਿਸੋਦੀਆ ਜੀ ਨੇ, ਉਹ ਇੱਕ ਪੱਤਰਕਾਰ ਸਨ, ਮੈਂ ਖੁਦ ਪੱਤਰਕਾਰ ਸੀ। ਅਸੀਂ ਤਾਂ ਆਪਣੇ ਜਿਹੜੇ ਅਸੀਂ ਕਮਾਏ ਹੋਏ ਅਹੁਦੇ ਸੀ ਉਹਨਾਂ ਨੂੰ ਇਸ ਕਰਕੇ ਛੱਡ ਕੇ ਆ ਗਏ ਕਿ ਪੰਜਾਬ ਦੇ ਵਾਸਤੇ ਕੁਝ ਹੋ ਸਕੇ। ਤੇ ਕਾਂਗਰਸੀਆਂ ਦੇ ਵਿੱਚ ਜਿਹੜਾ ਜੀ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਅਹੁਦਾ ਦਿਓ, ਨਹੀਂ ਤਾਂ ਫਿਰ ਅਸੀਂ ਕਮਾਈ ਤਾਂ ਜਿਹੜੀ ਆ ਉਹ ਕਰ ਹੀ ਰਹੇ ਹਾਂ।
ਸਿਆਸਤ ਚ ਆਉਣਗੇ ਵਾਪਸ?
ਦੇਖੋ, ਕੁਆਲੀਫਾਈ ਤਾਂ ਕਰਦੇ ਆ ਸਭ ਕਾਂਗਰਸ ਦੇ ਕ੍ਰਾਈਟੇਰੀਆ ਦੇ ਨਾਲ, ਕਿਉਂਕਿ ਮੇਰੇ ਤੋਂ ਆਹ ਸਵਾਲ ਤੁਸੀਂ ਪੁੱਛਿਆ ਨਾ ਸਾਹਿਬ, ਬੜਾ ਗਲਤ ਪੁੱਛਿਆ ਸਵਾਲ ਵੀ ਉਹਦੇ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਬਣਨ ਦੇ ਕ੍ਰਾਈਟੇਰੀਆ ਕਈ ਹੈ ਸਾਹਿਬ। ਅਸੀਂ ਤਾਂ ਪਹਿਲੇ ਪ੍ਰੀਲਿਮਿਨਰੀ 'ਚ ਫੇਲ ਹੋ ਗਏ ਸੀਗੇ, ਅਸੀਂ ਤਾਂ ਪ੍ਰੀਲਿਮਿਨਰੀ 'ਚ ਫੇਲ ਹੋ ਗਏ, ਪਰ ਉਸ 'ਚ ਪਾਸ ਹੈ ਆਪਣੇ ਸਿੱਧੂ ਸਾਹਿਬ। ਤੇ ਮੈਂ ਉਹਨਾਂ ਦੇ ਬਿਆਨ ਸੁਣ ਰਿਹਾ ਸੀਗਾ ਵੀ 500 ਕਰੋੜ ਰੁਪਈਆ, ਜਿਹੜੇ ਮੈਂ ਗੱਲ ਸੁਣੀ ਸੀਗੀ ਸਾਹਿਬ, From the horse's mouth ਜਾਂ ਹਾਰਸਿਸ ਉਹਦਾ ਫਿਲੀ ਦੇ ਮਾਊਥ, ਜਿਹਨਾਂ ਉਹਦੇ ਜਵਾਕਾਂ ਦੇ ਮੂੰਹੋਂ ਸੁਣੀ ਸੀਗੀ ਵੀ ਪੁੰਨ ਨਹੀਂ ਮਿਲੀ ਮੁੱਖ ਮੰਤਰੀਸ਼ਿਪ, ਸਾਨੂੰ 350 ਕਰੋੜ ਰੁਪਏ ਚ ਮਿਲੀ ਹੈ। ਹੋ ਸਕਦਾ ਮੈਂ ਕਿਹਦਾ ਨਾਮ, ਮੈਂ ਦੇਖੋ ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਉਹਨਾਂ ਦਾ ਮੈਂ ਅੱਗੇ ਫਰਜ਼ੰਦ ਦਾ ਨਾਮ ਲੈ ਰਿਹਾ, ਉਹਨਾਂ ਦੇ ਜਿਹੜੇ ਕੋਈ ਫਰਜ਼ੰਦ ਸੀਗੇ ਉਹਨਾਂ ਨੇ ਆ ਕੇ ਤੇ ਗੱਲ ਦੱਸੀ ਵੀ ਮੈਂ 350 ਚ ਲਈ ਹੈ, ਪੁੰਨ ਨਹੀਂ ਮਿਲਦੀ। ਤੇ ਬਾਕੀ ਤਾਂ ਇਸ ਕਾਂਗਰਸ ਪਹੁੰਚੀ ਕਿੱਥੇ ਹੈ ਸਰ? ਇਹਨਾਂ ਕਰਕੇ ਹੈ ਸਾਹਿਬ। ਨਾ ਤਾਂ ਮੈਨੂੰ 350 ਦੀ ਮੇਰੇ ਕੋਲ ਕੋਈ ਆਡੀਓ ਪ੍ਰੂਫ ਹੈ ਸਾਹਿਬ, ਨਾ ਮੇਰੇ ਕੋਲ 500 ਦਾ, ਹੋ ਸਕਦਾ ਮਿਸਿਸ ਸਿੱਧੂ ਕੋਲ ਹੋਵੇ, ਪਰ ਮੈਨੂੰ ਇੰਨਾ ਪਤਾ ਹੈ, ਮੇਰੇ ਕੋਲ ਡਿੰਪੇ ਜੀ ਵਾਲਾ ਉਹ ਜਿਹੜਾ ਟਵੀਟ ਅੱਜ ਵੀ ਪਿਆ ਵੀ ਇੱਥੇ ਡਾਕੂ ਲਿਆ ਕੇ ਬਿਠਾ ਰੱਖੇ ਕਾਂਗਰਸ ਨੇ। ਉਹ ਡਾਕੂ ਅੱਜ ਵੀ ਉੱਥੇ ਬੈਠੇ ਸਰ। ਉਹ ਡਾਕੂ ਜਿਨ੍ਹਾਂ ਦੀ ਮੈਂ ਗੱਲ ਕਰੀ ਹੈ ਨਾ ਸਾਹਿਬ, they are still holding position of power within Congress. ਜਿਹੜੇ ਲੋਕ ਟੈਸਟ ਲੈਂਦੇ ਹੈ ਵੀ ਆਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਨਹੀਂ ਸਕਦਾ, ਉਹ ਬੀਬਾ ਜੀ ਵੀ ਬੈਠੇ ਹੈ। ਜਿਨ੍ਹਾਂ ਨੇ 300 ਜਾਂ 500 ਜਾਂ ਜਿਹੜਾ ਕੁਝ ਵੀ ਲਿਆ ਸੀਗਾ, ਉਹ ਵੀ ਉੱਥੇ ਬੈਠੇ ਹੈ। ਸੋ आगे आगे देखिए होता है क्या।